ਬੀਤੇ ਸਾਲ ਦੋ ਹਜ਼ਾਰ ਤੇਈ ਵੀਹ ਅਪ੍ਰੈਲ ਨੂੰ ਦੇਸ਼ ਦੇ ਦੁਸ਼ਮਣਾਂ ਵੱਲੋਂ ਜੰਮੂ ਕਸ਼ਮੀਰ ਵਿੱਚ ਇੰਡੀਅਨ ਆਰਮੀ ਦੇ ਟਰੱਕ ਤੇ ਹਮਲਾ ਕਰਕੇ ਚਾਰ ਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਵਿੱਚ ਪਿੰਡ ਚੜਿੱਕ ਦੇ ਫੌਜੀ ਜਵਾਨ ਸਰਦਾਰ ਕੁਲਵੰਤ ਸਿੰਘ ਅਤੇ ਉਹਨਾਂ ਦੇ ਪਿਤਾ ਸਰਦਾਰ ਬਲਦੇਵ ਸਿੰਘ ਦੇ ਬੁੱਤ ਪਿੰਡ ਚੜਿੱਕ ਵਿੱਚ ਲਗਾਏ ਗਏ, ਜਿਨ੍ਹਾਂ ਦੀ ਅਗਵਾਈ ਕੈਪਟਨ ਬਾਬਾ ਹਰਭਜਨ ਸਿੰਘ ਜੀ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਕੀਤੀ ਗਈ। ਸ਼ਹੀਦ ਕੁਲਵੰਤ ਸਿੰਘ ਦੀ ਬਰਸੀ ਇਹਨਾਂ ਦੇ ਬੁੱਤ ਦਾ ਉਦਘਾਟਨ ਕਰਕੇ ਮਨਾਈ, ਜਿਸ ਵਿੱਚ ਸਾਬਕਾ ਫੌਜੀਆਂ ਤੇ ਔਨ ਡਿਊਟੀ ਜਵਾਨਾਂ ਵੱਲੋਂ ਕੁਲਵੰਤ ਸਿੰਘ ਅਤੇ ਉਹਨਾਂ ਦੇ ਪਿਤਾ ਬਲਦੇਵ ਸਿੰਘ ਨੂੰ ਸਾਰੇ ਹੀ ਪਿੰਡ ਅਤੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਨਿੱਘੀ ਸ਼ਰਧਾਂਜਲੀ ਭੇਂਟ ਕੀਤੀ ਗਈ। ਅਖੀਰ ਵਿੱਚ ਸ਼ਹੀਦ ਕੁਲਵੰਤ ਸਿੰਘ ਦੀ ਪਤਨੀ ਹਰਦੀਪ ਕੌਰ ਨੂੰ ਸਨਮਾਨਿਤ ਵੀ ਕੀਤਾ ਗਿਆ।
ਲੇਕਿਨ ਧੰਨ ਉਹ ਸ਼ਹੀਦ, ਧੰਨ ਉਹ ਜਿਹੜੇ ਇਸ ਵੇਲੇ ਸਰਵਿੰਗ ਨੇ, ਚਾਹੇ ਉਹ ਬੀਐਸਐਫ ਹੈ, ਚਾਹੇ ਉਹ ਸਾਡੀ ਆਰਮੀ ਹੈ, ਪੱਤਾ ਨਹੀਂ ਹਿੱਲਣ ਦਿੰਦੇ ਬਾਰਡਰ ਤੇ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਬੜੇ ਸਤਿਕਾਰਯੋਗ ਮੇਰੇ ਤੋਂ ਪੱਥਰ ਆਪਣੇ ਆਏ ਨੇ ਬੁਲਾਰੇ ਨਗਰ ਦਾ ਹੋਣ ਕਰਕੇ। ਜੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਤਾਂ ਚੜਿੱਕ ਨੂੰ ਇੱਕ ਮਾਣ ਵੀ ਮਹਿਸੂਸ ਹੁੰਦਾ ਹੈ। ਥੋੜੇ ਦਿਨ ਪਹਿਲਾਂ ਮੇਰੇ ਛੋਟੇ ਵੀਰ ਚੀਮਾ
ਆਪਣੇ ਫਰਜ਼ ਵੀ ਬਣਦੇ ਆ ਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਆ, ਇਹ ਸਾਰਿਆਂ ਦੇ ਸਾਂਝੇ ਹੁੰਦੇ ਆ। ਠੀਕ ਹੈ, ਅੱਜ ਅਸੀਂ ਫਖਰ ਨਾਲ ਕਹਿ ਸਕਦੇ ਹਾਂ, ਸ਼ਹੀਦ ਕੁਲਵੰਤ ਸਿੰਘ, ਉਹਨਾਂ ਦੀ ਪਤਨੀ ਬੀਬਾ ਹਰਦੀਪ ਕੌਰ ਆਪਣੇ ਪਤੀ ਦੀ ਸਾਹ ਤੋਂ ਵਾਂਝੇ ਤਾਂ ਜ਼ਰੂਰ ਹੋ ਗਏ, ਪਰ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਜਿਹੜਾ ਨਾਂ ਹੈ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ। ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਸਟੇਜ ਤੋਂ ਬੇਨਤੀ ਕੀਤੀ ਕਿ ਇੱਕ ਇਹ ਵੱਖਰੀ ਮਿਸਾਲ ਹੈ ਕਿ ਪਹਿਲੋਂ ਪਿਤਾ ਨੇ ਸ਼ਹੀਦੀ ਦਿੱਤੀ ਹੋਵੇ ਤੇ ਬਾਅਦ 'ਚ ਪੁੱਤਰ ਨੇ ਸ਼ਹੀਦੀ।
ਆਪਣੇ ਘਰ ਦਾ ਦੇਖੋ ਹਰ ਕੋਈ ਕਰਦਾ ਹੈ, ਹਰ ਕੋਈ ਆਪਣੇ ਘਰ ਦਾ ਧਿਆਨ ਰੱਖਦਾ ਹੈ, ਲੇਕਿਨ ਦੂਸਰੇ ਦੇ ਘਰ ਦਾ, ਪੂਰੇ ਦੇਸ਼ ਦਾ ਇੱਕ ਫੌਜੀ ਹੀ ਧਿਆਨ ਰੱਖ ਸਕਦਾ ਹੈ। ਔਰ ਜਦ ਕੋਈ ਫੌਜੀ ਦੀ ਡਰੈਸ ਪਾਉਂਦਾ ਹੈ ਤੇ ਦਿਲ ਦੇ ਵਿੱਚ ਜੋਸ਼ ਔਰ ਨਿਡਰ ਹੋ ਕੇ ਬਾਰਡਰ ਤੇ ਖੜਾ ਹੁੰਦਾ ਹੈ। ਉਹ ਇਹ ਭੁੱਲ ਜਾਂਦਾ ਹੈ ਕਿ ਪਿੱਛੇ ਉਹਦਾ ਪਰਿਵਾਰ ਹੈ, ਉਹਨੂੰ ਦਿਖਦਾ ਹੈ ਪਿੱਛੇ ਉਹਦਾ ਪੂਰਾ ਦੇਸ਼ ਹੈ। ਜੇ ਅੱਜ ਅਸੀਂ ਆਪਣੇ ਭਰਾ ਲਈ ਇੱਥੇ ਇਕੱਠੇ ਹੋਏ ਹਾਂ ਉਹਦੀ ਪਹਿਲੀ ਬਰਸੀ ਤੇ, ਮੈਂ ਕਹਿੰਦੀ ਕਿ ਆਪਣੇ ਸਾਰਿਆਂ ਲਈ ਫਖਰ ਦੀ ਗੱਲ ਹੈ ਕਿ ਸਾਡੇ ਭਰਾ ਨੇ ਆਪਣੀ ਜਾਨ ਆਪਣੇ ਦੇਸ਼ ਲਈ ਗਵਾਈ।
ਮੈਨੂੰ ਯਾਦ ਹੈ ਜਦ ਉਹ ਦਿਨ ਸੀ ਜਦ ਸਾਡਾ ਭਰਾ ਸ਼ਹੀਦ ਹੋਇਆ, ਮੈਂ ਘਰੇ ਆਈ ਔਰ ਮੈਂ ਮਾਤਾ ਜੀ ਨੂੰ ਮਿਲੀ, ਉਹਨਾਂ ਦੀ ਹਮਸਫਰ ਨੂੰ ਮਿਲੀ। ਉਹਨਾਂ ਦਾ ਬੇਟਾ ਔਰ ਬੇਟੀ ਬੜੇ ਛੋਟੇ ਜਿਹੇ ਹੈ। ਦੇਖ ਕੇ ਬੜਾ ਦੁੱਖ ਹੁੰਦਾ ਹੈ ਕਿਉਂਕਿ
ਅਮਰਜੀਤ ਸਿੰਘ, ਸੂਬਾ ਪ੍ਰਧਾਨ, ਕੈਪਟਨ ਬਾਬਾ ਹਰਭਜਨ ਸਿੰਘ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ। ਇਹ ਜੋ ਪ੍ਰੋਗਰਾਮ ਹੈ ਅੱਜ, ਇੱਕ ਬਹੁਤ ਹੀ ਅਨੋਖੀ ਦਾਤ ਆ, ਜੋ ਕਿ ਇੱਕ ਪੁੱਤਰ ਤੇ ਪਿਤਾ ਦਾ ਬੁੱਤ ਕੀਤਾ ਗਿਆ ਪਿੰਡ ਚੜਿੱਕ ਦੇ ਵਿੱਚ। ਪਿੰਡ ਚੜਿੱਕ ਦੇ ਵਿੱਚ ਇਹ ਪਹਿਲਾਂ ਤੋਂ ਹੀ ਸ਼ਹੀਦਾਂ ਦੇ ਨਾਂ ਦਾ ਪਿੰਡ ਆ, ਪਰ ਇਹ ਜਿਹੜੇ ਦੋ ਸ਼ਹੀਦ ਆ, ਲੈਂਸ ਨਾਇਕ ਕੁਲਵੰਤ ਸਿੰਘ ਅਤੇ ਸ਼ਹੀਦ ਹੌਲਦਾਰ ਬਲਦੇਵ ਸਿੰਘ, ਇਹ ਦੋਨੇ ਪਿਓ ਪੁੱਤ ਆ। ਇਹ ਇੱਕ ਪੂਰੇ ਪੰਜਾਬ ਵਿੱਚ ਨਹੀਂ, ਹੋ ਸਕਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਨਾ ਹੋਵੇ। ਇਹਦੇ ਤੇ ਸਾਨੂੰ ਬਹੁਤ ਮਾਣ ਆ। ਇਹ ਸਿੱਖ ਲਾਈਟ ਇਨਫੈਂਟਰੀ ਦੇ ਦੋ ਜਵਾਨ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇਸ਼ ਦੀ ਸੇਵਾ ਦੇ ਵਿੱਚ ਲਾਈ, ਔਰ ਅਸੀਂ ਅੱਗੇ ਤੋਂ ਹਰ ਸਾਲ ਵੀਹ ਅਪ੍ਰੈਲ ਵਾਲੇ ਦਿਨ ਇਹਨਾਂ ਦਾ ਇਸ ਤੋਂ ਵੀ ਵਧੀਆ ਜੋੜ ਮੇਲਾ ਮਨਾਇਆ ਕਰਾਂਗੇ। ਔਰ ਇਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ ਔਰ ਇਹਦੀ ਮਾਂ ਨੂੰ ਸਲੂਟ ਕਰਦੇ ਹਾਂ, ਜਿਹਨੇ ਆਪਣਾ ਪਤੀ ਵੀ ਵਾਰਤਾ ਔਰ ਆਪਣਾ ਪੁੱਤਰ ਵੀ ਵਾਰਤਾ।
ਹਾਂਜੀ, ਮੈਂ ਸੂਬੇਦਾਰ ਮੇਜਰ ਨਾਇਬ ਸਿੰਘ, ਪਿੰਡ ਚੜਿੱਕ। ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਮਾਜ ਸੇਵਾ, ਚਾਹੇ ਕੋਈ ਦੁੱਖ ਤਕਲੀਫ ਹੈ, ਉਹਦੇ 'ਚ ਪਹਿਲ ਤੌਰ ਤੇ ਕੰਮ ਕਰਦੇ ਹੋ। ਅਸੀਂ ਪਹਿਲਾਂ ਵੀ ਦੇਖਿਆ। ਬਾਕੀ ਮੈਂ ਕਹਾਂ ਕਿ ਇਹ ਲਗਭਗ ਉਮੀਦ ਹੈ ਕਿ ਪੂਰੇ ਭਾਰਤ ਦਾ ਪਹਿਲਾ ਪਿੰਡ ਹੋਵੇਗਾ ਪਿੰਡ ਚੜਿੱਕ। ਪਹਿਲਾਂ ਸ਼ਹੀਦ ਤਾਂ ਇੱਥੋਂ ਦੇ ਬਹੁਤ ਹੈ, ਪਰ ਇੱਕ ਪਿਓ ਤੇ ਪੁੱਤ ਦਾ ਇਕੱਠਾ ਬੁੱਤ ਲੱਗ ਜਾਣਾ ਔਰ ਦੋਨਾਂ ਨੇ ਸ਼ਹੀਦ ਹੋਣਾ। ਪਹਿਲਾਂ ਜਦੋਂ ਕੁਲਵੰਤ ਸਿੰਘ ਲਗਭਗ ਦੋ ਸਾਲ ਦਾ ਸੀ, ਉਹਦਾ ਪਿਤਾ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਕੁਲਵੰਤ ਸਿੰਘ ਉਹਦੀ ਮਾਤਾ ਨੇ ਜਵਾਨ ਕਰਿਆ, ਬੜੀ ਮੁਸ਼ਕਲ ਪਾਲਿਆ, ਫੌਜ ਭਰਤੀ ਕਰਾਇਆ, ਤਾਂ ਉਹਦੇ ਬੱਚਿਆਂ ਦੀ ਉਮਰ ਉਨੀ ਸੀ, ਕੁਲਵੰਤ ਸਿੰਘ ਸ਼ਹੀਦ ਹੋ ਗਿਆ। ਬਾਕੀ ਇਹ ਹੈ ਕਿ ਸਾਡੇ ਮਤਲਬ ਇਹ ਬੁੱਤਾਂ ਨੂੰ ਸਥਾਪਿਤ ਕਰਨ ਵਾਸਤੇ ਸਾਡਾ ਜਿਹੜਾ ਕੈਪਟਨ ਅਮਰੀਂਦਰ ਸਾਹਿਬ ਹੈ, ਜੋ ਕਿ ਬਾਬਾ ਹਰਭਜਨ ਸਾਹਿਬ ਦੀ ਸੇਵਾ ਵੀ ਕਰਦੇ ਰਹੇ ਹੈ, ਪਰ ਉਹਨਾਂ ਦੇ ਨਾਂ ਤੇ ਉਹਨਾਂ ਨੇ ਸੰਸਥਾ ਬਣਾਈ ਹੋਈ ਹੈ। ਮੇਨ ਯੋਗਦਾਨ ਉਹਨਾਂ ਦਾ ਹੈ, ਪਿੰਡ ਤੋਂ ਵੀ ਜ਼ਿਆਦਾ ਯੋਗਦਾਨ ਉਹਨਾਂ ਨੇ ਪਾਇਆ। ਜੋ ਕਿ ਮੇਰੇ ਵੱਲੋਂ, ਸੂਬੇਦਾਰ ਮੇਜਰ ਨਾਇਬ ਸਿੰਘ ਵੱਲੋਂ ਔਰ ਸਾਰੇ ਪਿੰਡ ਵੱਲੋਂ, ਕਿਉਂਕਿ ਇੱਥੇ ਜਿਹੜੀਆਂ ਕਾਫੀ ਸੰਸਥਾ ਆਈਆਂ, ਐਕਸ ਸਰਵਿਸ ਇਹਨਾਂ ਦੀਆਂ ਬਹੁਤ ਆਈਆਂ। ਬਾਕੀ ਜਿਹੜੀ ਫੋਰਸ ਸਿਖਲਾਈ, ਜੋ ਕਿ ਲੜਕੇ ਨੇ ਉਸ ਯੂਨਿਟ ਦੇ ਵਿੱਚ ਸੇਵਾ ਕੀਤੀ ਹੈ, ਬਾਅਦ ਚਾਰ ਆਰ ਚਲਾ ਗਿਆ ਸੀ, ਉੱਥੋਂ ਵੀ ਕਾਫੀ ਆਰਮੀ ਦੇ ਬੰਦੇ ਆਏ ਹੈ ਔਰ ਵਨ ਸਿਖਲਾਈ ਜਲੰਧਰ 'ਚ ਚੱਲ ਕੇ ਆਈ ਹੈ, ਜੋ ਕਿ ਇਹਨੂੰ ਸਲਾਮੀ ਦਿੱਤੀ ਹੈ। ਪਿੰਡ ਨੂੰ ਵੀ ਬੜੇ ਮਾਣ ਵਾਲੀ ਗੱਲ ਹੈ। ਔਰ ਬਾਕੀ ਪਿੰਡ ਵੱਲੋਂ ਮੈਂ ਉਹਨਾਂ ਦਾ ਬਹੁਤ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਉਹਨਾਂ ਨੇ ਆ ਕੇ ਇੱਥੇ ਇਹਨੂੰ ਇਹ ਜਗ੍ਹਾ ਨੂੰ ਹੋਰ ਵੀ ਮਤਲਬ ਉਹਨਾਂ ਰੁਚਕ ਬਣਾਇਆ ਔਰ ਵੱਡਾ ਕੀਤਾ। ਬਹੁਤ ਧੰਨਵਾਦ ਹੈ ਪਿੰਡ ਵੱਲੋਂ।
ਮੋਗਾ ਤੋਂ ਰਾਜਾ ਧਾਲੀਵਾਲ ਦੀ ਖਾਸ ਰਿਪੋਰਟ।